ਸਾਡਾ ਅੱਜ ਦਾ ਵਿਸ਼ਾ ਹੈਗਾ ਪੰਜਾਬੀ ਦੀ ਵਿਆਕਰਨ ਵਿੱਚ ਵਿਸਮਕ। ਵਿਸਮਕ ਚਿੰਨ੍ਹ ਡੰਡੀ ਤੇ ਉਹਦੇ ਨੀਚੇ ਬਿੰਦੀ ਪਾਈ ਹੈ। ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਦੇ ਭਾਵ ਪ੍ਰਗਟ ਹੁੰਦੇ ਹਨ, ਉਹਨਾਂ ਨੂੰ ਕੀ ਕਹਿੰਦੇ ਆ ਆਪਾਂ? ਵਿਸਮਕ। ਜਿਵੇਂ ਹਾਏ, ਆਹਾ, ਓਹੋ। ਇਹ ਵਿਸਮਕ ਕਿੰਨੀ ਤਰ੍ਹਾਂ ਦੇ ਹੁੰਦੇ ਆ? ਨੌ ਪ੍ਰਕਾਰ ਦੇ ਹੁੰਦੇ ਹਨ। ਨੰਬਰ ਪਹਿਲੇ ਤੇ ਪ੍ਰਸ਼ੰਸਾਵਾਚਕ। ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਜਿਵੇਂ ਸ਼ਾਬਾਸ਼, ਬੱਲੇ। ਦੂਸਰਾ ਕਿਹੜਾ ਆ ਗਿਆ? ਸ਼ੋਕਵਾਚਕ। ਜਿਹੜਾ ਸ਼ਬਦਾਂ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ, ਜਿਵੇਂ ਹਾਏ, ਓਹੋ। ਤੀਸਰਾ ਸਾਡੇ ਕੋਲ ਕਿਹੜਾ ਆ ਗਿਆ? ਹੈਰਾਨੀਵਾਚਕ ਵਿਸਮਕ। ਜਿਹੜੇ ਸ਼ਬਦ ਵਾਕਾਂ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਕਰਨ, ਜਿਵੇਂ ਹੈਂ, ਵਾਹ, ਓਹ। ਫਿਰ ਆ ਗਏ ਸੂਚਨਾਵਾਚਕ ਵਿਸਮਕ। ਜਿਹੜੇ ਸ਼ਬਦ ਸਾਨੂੰ ਸੂਚਨਾ ਦੇਣ, ਸੁਚੇਤ ਕਰਨ, ਜਿਵੇਂ ਸੁਣੋ ਜੀ, ਖਬਰਦਾਰ, ਠਹਿਰ ਜਰਾ। ਫਿਰ ਆ ਗਏ ਸੰਬੋਧਨੀ ਵਿਸਮਕ। ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਬੋਲੇ ਜਾਣ, ਉਹ ਜਿਵੇਂ ਆ ਗਿਆ ਸਾਡੇ ਕੋਲੇ ਨੀ ਕੁੜੀਏ, ਓਏ ਮੁੰਡਿਓ, ਓਏ ਕਾਕਾ। ਇਹ ਸਾਰੇ ਕਿੰਨੇ ਸਾਡੇ ਕੋਲੇ? ਸੰਬੋਧਨੀ ਵਿਸਮਕ। ਫਿਰ ਆ ਗਿਆ ਸਤਿਕਾਰਵਾਚਕ। ਸਤਿਕਾਰਵਾਚਕ ਵਿਸਮਕ 'ਚ ਕਿਹੜੇ ਹੁੰਦੇ ਹਨ? ਜਿਹੜੇ ਸ਼ਬਦ ਵਾਕਾਂ ਦੇ ਵਿੱਚ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰਨ, ਜਿਵੇਂ ਧੰਨ ਭਾਗ, ਜੀ ਆਇਆਂ ਨੂੰ। ਫਿਰ ਅੱਗੇ ਸਾਡੇ ਕੋਲੇ ਫਟਕਾਰਵਾਚਕ। ਜਿਹੜੇ ਸ਼ਬਦਾਂ ਤੋਂ ਵਾਕਾਂ ਵਿੱਚ ਫਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਹੋਣ, ਜਿਵੇਂ ਫਿੱਟੇ ਮੂੰਹ, ਲੱਖ ਲਾਹਨਤ। ਫਿਰ ਆ ਗਏ ਸਾਡੇ ਕੋਲੇ ਅਸੀਸ ਵਾਚਕ ਵਿਸਮਕ। ਜਿਹੜੇ ਸ਼ਬਦ ਵਾਕਾਂ ਵਿੱਚ ਅਸੀਸ ਜਾਂ ਆਸ਼ੀਰਵਾਦ ਦੇ ਭਾਵ ਪ੍ਰਗਟ ਕਰਨ, ਜਿਵੇਂ ਸਾਈਂ ਜੀਵੇ, ਖੁਸ਼ ਰਹੋ। ਫਿਰ ਆ ਗਏ ਨੌਵਾਂ ਇੱਛਾਵਾਚਕ ਵਿਸਮਕ। ਜਿਹੜੇ ਸ਼ਬਦ ਮਨ ਦੀ ਇੱਛਾ ਦੇ ਭਾਵ ਪ੍ਰਗਟ ਕਰਨ, ਜਿਵੇਂ ਹੇ ਕਰਤਾਰ, ਹੇ ਪ੍ਰਮਾਤਮਾ, ਕਾਸ਼, ਜੇ ਕਦੇ। ਇਹਨਾਂ ਸਾਰਿਆਂ ਦੇ ਵਿੱਚ ਵਿਸਮਕ ਚਿੰਨ੍ਹ ਜਿਹੜਾ ਹੈਗਾ ਸਾਡਾ, ਡੰਡੀ ਪਾ ਕੇ ਨੀਚੇ ਬਿੰਦੀ ਪਾਉਣੀ ਆ, ਇਹ ਇਹਦਾ ਚਿੰਨ੍ਹ ਆ ਵਿਸਮਕ ਦਾ, ਠੀਕ ਆ। ਇਹ ਜ਼ਰੂਰ ਪਾਉਣਾ ਸੀ। ਨੌ ਤਰ੍ਹਾਂ ਦੇ ਵਿਸਮਕ ਨੇ, ਨੌ ਕਿਸਮਾਂ ਨੇ: ਪ੍ਰਸ਼ੰਸਾ, ਸ਼ੋਕ, ਹੈਰਾਨੀ, ਸੂਚਨਾ, ਸੰਬੋਧਨੀ, ਸਤਿਕਾਰ, ਫਟਕਾਰ, ਅਸੀਸ, ਇੱਛਾ।